ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋ ਆਇਆ ਆ ਬਿਕਰਮ। ਬਿਕਰਮ ਦੇ ਵੀਡੀਓ ਤਾਂ ਕਈ ਦਿਨਾਂ ਤੋਂ ਬਣਾਉਣੀ ਸੀ, ਬਟ ਮੈਂ ਫ੍ਰੀ ਨਹੀਂ ਸੀਗੀ। ਹੁਣ ਆਪਾਂ ਫ੍ਰੀ ਫ੍ਰੀ ਆ, ਹੁਣ ਆਪਣੀਆਂ ਡੇਲੀ ਵੀਡੀਓ ਆਇਆ ਕਰਨਗੀਆਂ ਹਰ ਰੋਜ਼, ਹਨਾ। ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀ ਅਗਲੀ ਵੀਡੀਓ ਕਿੱਥੇ ਆਵੇ, ਹਨਾ। ਤੇ ਅੱਜ ਦੀ ਵੀਡੀਓ ਆਪਣੀ ਵਿਕਰਮ ਤੇ ਆ, ਤੇ ਮੈਂ ਕਿਹਾ ਚੱਲ ਇਹਦੀ ਘਰ ਵਾਲੀ ਨੂੰ ਘਰੇ ਆ ਲੈਣ ਦੀਏ, ਫੇਰ ਵੀਡੀਓ ਬਣਾਵਾਂਗੇ, ਬਟ ਇਹ ਹਟਿਆ ਨਹੀਂ, ਇਹਨੇ ਮੈਨੂੰ ਮਜਬੂਰ ਕਰ ਦਿੱਤਾ ਤੇ ਮੈਨੂੰ ਬਣਾਉਣੀ ਪਈ।
ਕਿਵੇਂ ਹੋ ਸਾਰੇ? I hope ਸਾਰੇ ਜਾਣੇ ਆਲ ਦਾ ਵੈਲ ਹੀ ਹੋਣਗੇ। ਆਈ ਮੀਨਸ it means ਸਾਰੇ ਜਾਣੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਉਹ ਭਾਈ ਭਾਈ ਚਾय ਵਾਲੇ ਭਾਈ ਹੈ ਉਹ ਡੂੰ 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 ਡੂੰ। ਸੋ ਆਪ ਸਭੀ ਹਮੇਂ
ਪਹਿਲਾਂ ਤਾਂ ਵਧਾਈਆਂ ਬਈ ਤੈਨੂੰ ਦੂਜੇ ਮੁੰਡੇ ਦੀਆਂ, ਹਨਾ। ਰੱਬ ਲੰਮੀਆਂ ਲੰਮੀਆਂ ਉਮਰਾਂ ਕਰੇ। ਸਾਡੀ ਉਹਦੇ ਨਾਲ ਵਿਚਾਰੇ ਨਾਲ ਕੋਈ ਹੈ ਨਹੀਂ ਇੱਦਾਂ ਦੀ ਕੋਈ ਗੱਲਬਾਤ। ਇਹ ਤਾਂ ਤੈਨ ਤੈਨੂੰ ਸੁਧਾਰਨ ਦਾ ਕਰਕੇ ਅਸੀਂ ਵੀਡੀਓ ਬਣਾਈ ਦੀ ਆ ਵੀ ਤੈਨੂੰ ਅਕਲ ਆ ਜਾਵੇ। ਸਾਡਾ ਨਿਆਣੇ ਨਾਲ ਕੋਈ ਵੈਰ ਵਿਰੋਧ ਨਹੀਂ ਗਾ। ਤੇ ਆਹ ਦੇਖ ਲਓ, ਪ੍ਰੀਤੀ ਦੇ ਮੂੰਹ ਤੋਂ ਲੱਗਦਾ ਕੋਈ ਨਿਆਣਾ ਜੰਮਿਆ ਹੋਊਗਾ? ਇਹਨੇ ਕਿੱਦਾਂ ਸੁਰਖੀਆਂ ਲਾ ਕੇ ਸਿਰ ਨੰਗਾ ਕਰਕੇ ਬੈਠੀ ਆ। ਆ ਸਾਡੇ ਟਾਈਮ 'ਚ ਤਾਂ ਇੱਦਾਂ ਨਹੀਂ ਸੀ ਕਰਦੀਆਂ ਬੁੜੀਆਂ, ਮਹੀਨਾ ਮਹੀਨਾ ਸਿਰ ਤੋਂ ਸਕਾਪ ਹੀ ਨਹੀਂ ਸੀ ਲਾਹੁਣ ਦਿੰਦੀਆਂ। ਤੇ ਆਹ ਦੇਖ ਲਓ ਇਹਦੇ ਵੱਲ।
ਇੰਗਲਿਸ਼ ਹਿੰਦੀ में बात करो। अगर बोली हिंदी बात मानी मिलता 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 तो बेचारा दस रुपये चीज ले लेना, यार मंग रहा हूं, टाइम लग गया। मैं जाके सुन देखे।
ਉਹਨੇ ਕਦਾ ਤੇ ਆਉਣ ਆਇਆ ਇਹ ਚੀਜ਼ੀ ਲੈਣ ਗਿਆ। ਆ ਗਿਆ ਚੀਜ਼ੀ ਲੈ ਕੇ ਹੈ ਹੂੰ ਨੇਮਕਾ ਪਿੰਟਾ
ਚੀਜ਼ੀ ਮਾਰਾ ਚੀਜ਼ੀ ਮਾਇਆ ਕੋਈ ਸਾਰੇ ਬੂਟ ਪਾਏ ਨੇ।
ਤੇਰਾ ਇਹ ਬੂਟ ਪਾ ਕੇ ਫਿਰਨ ਦੇ। ਅੱਛਾ,
ਮੈਡਮ ਪਤਾ ਲਿਆ।
ਲਿਫਟ ਦੀ ਵੇਟ ਕਾਫੀ ਟਾਈਮ ਦੀ ਕਰਦੇ ਸੀਗੇ, ਹੁਣ ਆਈ ਹੈ ਜਾ ਕੇ ਥੱਲੇ ਉੱਪਰ ਚੱਲੀ ਆ। ਚਲੋ ਰੁਕ ਜਾਓ ਫਿਰ, ਉੱਪਰ ਹੋ ਕੇ ਆ ਲੈਂਦੇ ਹੁਣ।
ਜਿਹੜੇ ਸਾਨੂੰ ਰੋਂਗ ਕਮੈਂਟ ਕਰਦੇ ਹੁੰਦੇ ਆ ਕੇ, ਉਹ ਸਾਨੂੰ ਇਹ ਦੱਸੋ ਵੀ ਉਹਨਾਂ 'ਚੋਂ ਬੁੜੀਆਂ ਵੀ ਹੁੰਦੀਆਂ ਆ। ਉਹ ਬੁੜੀਆਂ ਸਾਨੂੰ ਇਹ ਦੱਸੋ ਵੀ ਨਿਆਣੇ ਤੁਸੀਂ ਵੀ ਜੰਮੇ ਹੋਣੇ ਆ, ਤੁਸੀਂ ਵੀ ਇੱਦਾਂ ਸਿਰ ਨੰਗੇ ਲੈ ਕੇ ਫਿਰਦੀਆਂ ਸੀ, ਤੁਸੀਂ ਵੀ ਇੱਦਾਂ ਸੁਰਖੀਆਂ ਬਿੰਦੀਆਂ ਲਾ ਕੇ ਤੁਰੀਆਂ ਫਿਰਦੀਆਂ ਸੀ, ਹੈ ਨਾ। ਨਿਆਣਾ ਜੰਮਣ ਤੋਂ ਦੂਜੇ ਦਿਨ ਬਾਅਦ ਹੀ ਸੁਰਖੀ ਲਾ ਲਓ, ਹੈ ਨਾ। ਤੇ ਜਿਹਦਾ ਨਿਆਣਾ ਇੱਦਾਂ ਮਸ਼ੀਨ 'ਚ ਹੋਵੇ, ਮੇਰੀ ਕੁੜੀ ਵੀ ਤਿੰਨ ਤਿੰਨ ਦਿਨ ਰਹੀ ਸੀ, ਚੌਥੇ ਦਿਨ ਉਹ ਮੈਨੂੰ ਮੈਂ ਉਹਨੂੰ ਦੇਖਿਆ ਸੀਗਾ, ਹੈ ਨਾ। ਮੇਰੇ ਵੀ ਸਰਜਰੀ ਨਾ ਹੋਈ ਸੀ ਅਤੇ ਮੇਰੇ ਦੋਨੇ ਨਿਆਣੇ ਸਰਜਰੀ ਨਾਲ। ਸਰਜਰੀ ਵਾਲੇ ਨੂੰ ਤਾਂ ਸਪੈਸ਼ਲ ਧਿਆਨ ਰੱਖਣਾ ਪੈਂਦਾ ਇਹਨਾਂ ਚੀਜ਼ਾਂ ਦਾ।
ਓਏ।
ਬਈ ਆ ਜਿੱਦਣ ਦਾ ਹਸਪੀਟਲ ਹੈ ਨਾ ਇਹ ਗਿਆ ਆ, ਗਿਆਰਾਂ ਦਿਨ, ਗਿਆਰਾਂ ਬਾਰਾਂ ਦਿਨ ਹੋ ਗਏ ਆ, ਇਹਨੇ ਵਲੋਗ ਤੇ ਵਲੋਗ, ਇਹ ਮੀਨੂ ਸਿਰਾਂ ਦਾ ਵੀ ਸਿਰਾ ਲਾਤਾ ਇਹਨੇ, ਹੈ ਨਾ। ਹੋਇਆ ਇੱਕ ਅੱਧੀ ਵਾਰ ਤੂੰ ਦਿਹਾੜੀ ਦੇ ਵਿੱਚ ਦੱਸ ਦੇ, ਖਬਰ ਦਾ ਦੇ ਦੇ ਵੀ ਹਾਂ ਵੀ ਅਸੀਂ ਅਸੀਂ ਹੋਸਪਿਟਲ 'ਚ ਹੀ ਹਾਂ, ਵੀ ਸਾਡੇ ਨਹੀਂ ਹਜੇ ਛੁੱਟੀ ਮਿਲੀ, ਜਾਂ ਬੱਚਾ ਕਿੱਦਾਂ ਆ ਜਾਂ ਪ੍ਰੀਤੀ ਕਿੱਦਾਂ। ਇਹ ਥੋੜ੍ਹਾ ਵੀ ਤੂੰ ਆ ਇਹਦੀਆਂ ਹਰਕਤਾਂ ਕਿਹੜੀ। ਹੋਸਪਿਟਲ ਦੇ ਵਿੱਚ ਆ ਕੇ ਤਾਂ ਥੋੜ੍ਹਾ ਸੀਰੀਅਸ ਹੋ ਕੇ ਗੱਲਬਾਤ ਕਰ ਲਈਦੀ ਹੁੰਦੀ ਹੈ ਨਾ।
ਕੁਰਕੁਰੇ ਮੇਰੇ ਵੱਲੋਂ ਤਿੰਨ। ਉੱਚੀ ਬੋਲੋ ਭਾਬੀ, ਆਵਾਜ਼ ਨਹੀਂ ਆਉਂਦੀ ਮੈਨੂੰ। ਅੱਛਾ।
ਐਵੇਂ ਤਾਂ ਨਹੀਂ ਸੀ ਮੈਂ ਕਿਹਾ ਵੀ ਇਹ ਮੀਨੂ ਸਿਰਾਂ ਦਾ ਹੀ ਗੁਰੂ ਨਿਕਲਿਆ, ਹੈ ਨਾ। ਆ ਦੇਖ ਲਓ, ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਉਹਦੇ ਸ ਵਾਲ ਪੱਟੀ ਜਾਂਦਾ ਹੈ। ਇੰਨੀ ਕਿਤੇ ਤੂੰ ਕੇਅਰ ਕਰਦਾ ਹੈ, ਹੈਂ, ਕਿ ਸਾਰਾ ਕੁਛ ਕੈਮਰੇ ਦੇ ਮੂਹਰੇ ਤੁਹਾਨੂੰ ਆਉਂਦਾ ਹੈ, ਬਿਨਾਂ ਕੈਮਰੇ ਤੋਂ ਤੁਹਾਨੂੰ ਕੁਛ ਵੀ ਨਹੀਂ ਆਉਂਦਾ, ਹੈ ਨਾ। ਸ਼ੁਕਰ ਆ ਕਿਤੇ ਉਹ ਸਰਜਰੀ ਕਰਦੇ ਨਹੀਂ ਤੂੰ ਦਿਖਾ ਤੇ, ਨਹੀਂ ਤਾਂ ਤੇਰਾ ਕੀ ਫੜ ਲੈਣਾ, ਤੂੰ ਕਹਿ ਹੀ ਦੇਣਾ, ਦਿਖਾ ਹੀ ਦੇਣਾ ਚੱਕ ਕੇ ਕੈਮਰਾ, ਦੇਖੋ ਜੀ ਆਹ ਹੁਣ ਪ੍ਰੀਤੀ ਦੇ ਟੱਕ ਲਾਤਾ ਆ, ਹੈ ਨਾ।
ਵੈਰੀ ਗੁੱਡ ਮਾਰਨਿੰਗ ਭਾਬੀ ਜੀ, ਗੁੱਡ ਮਾਰਨਿੰਗ। ਮਾਰਨਿੰਗ। ਮਾਰਨਿੰਗ, ਉਹ ਵੀ ਕਹਿੰਦਾ ਮਾਰਨਿੰਗ। ਲੈ ਤਾਂ।
ਇੱਕ ਬੰਦਾ ਮਗਰ ਵੀਡੀਓ ਬਣਾਉਣ ਲਈ ਰੱਖਿਆ ਆ ਵੀ ਮੈਂ ਤੁਰਿਆ ਜਾਣਾ, ਤੂੰ ਮੇਰੀ ਵੀਡੀਓ ਬਣਾ, ਹੈ ਨਾ। ਸ਼ਰਮ ਨਹੀਂ ਆਉਂਦੀ ਹੈਗੀ? ਦੱਸੋ ਕਿਹੜੇ ਕੰਮ 'ਤੇ ਹੋਏ ਆ। ਇਹਨੇ ਕੱਲ੍ਹ ਵਾਲੇ ਵਲੋਗ ਦੇ ਵਿੱਚ ਐਡੀ ਘਟੀਆ ਹਰਕਤ ਕੀਤੀ ਨਾ, ਜਿੱਥੇ ਪ੍ਰੀਮੈਚਿਓਰ ਬੇਬੀ ਪਏ ਹੁੰਦੇ ਨਾ ਜਿਹੜੇ ਰੂਮ ਦੇ ਵਿੱਚ, ਉਹ ਐਡਾ ਸੈਂਸਿਟਿਵ ਕਮਰਾ ਹੁੰਦਾ ਹੈ ਵੀ ਉੱਥੇ ਇੱਕ ਕਣ ਵੀ ਗੰਦਾ ਜਾਣਾ, ਹੈ ਨਾ, ਧੂੜ ਮਿੱਟੀ ਦਾ ਜਾਣਾ ਨਹੀਂ ਚਾਹੀਦਾ। ਇਹ ਕੈਮਰਾ ਲੈ ਕੇ ਉੱਥੇ ਗਿਆ, ਇਹ ਉੱਥੇ ਕੈਮਰੇ ਦੇ ਆਪਦੇ ਫੋਨ ਦੇ ਨਾਲ ਉਹਨਾਂ ਦੀ ਵੀਡੀਓ ਬਣਾ ਰਿਹਾ। ਡਾਕਟਰ ਕਿੱਦਾਂ ਦੇ ਆ ਜਿਹੜੇ ਜਿਹੜਿਆਂ ਨੇ ਇੱਦਾਂ ਇਹਨੂੰ ਅੰਦਰ ਜਾਣ ਦੇ ਦਿੱਤਾ?
ਸੀ ਸੈਕਸ਼ਨ ਹੋਇਆ ਤੇ ਕਾਫੀ ਜਣੇ ਪੁੱਛਦੇ ਸੀ, ਸੋ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ, ਸੀ ਸੈਕਸ਼ਨ ਹੋਇਆ, ਨੋਰਮਲ ਨਹੀਂ ਹੋਇਆ। ਉਹ ਵੀ ਤਾਂ ਕਰਕੇ ਉਹ ਵੀ ਕਹਿੰਦੇ ਮਨਵੀਰ ਵੀ ਪਹਿਲਾਂ ਸੀ ਸੈਕਸ਼ਨ ਸੀਗਾ, ਉਸ ਤੋਂ ਬਾਅਦ ਆਪਣਾ ਦੂਜਾ ਬੇਬੀ ਵੀ ਸੀ ਸੈਕਸ਼ਨ ਹੋਇਆ ਨਾ। ਸੋ ਬਾਕੀ ਕਾਫੀ ਜਣਿਆਂ ਦੀ ਡਿਮਾਂਡ ਸੀਗੀ, ਮੈਂ ਕਿਹਾ ਚੱਲ ਦੱਸ ਦਵਾਂ ਨਾ, ਕਾਫੀ ਪੁੱਛਦੇ ਸੀ ਮੈਨੂੰ ਸਾਰੇ ਜਣੇ। ਤੇ ਬਾਕੀ ਅੱਜ ਸਾਨੂੰ ਸਾਡਾ ਬੇਬੀ ਉਹਨਾਂ ਨੇ ਦੇਣਾ ਸੀਗਾ। ਪਹਿਲਾਂ ਉਹ ਕਹਿੰਦੇ ਤੁਹਾਨੂੰ ਅਸੀਂ ਬੇਬੀ ਤੁਹਾਡੇ ਕੋਲ ਦੇ ਦਾਂਗੇ ਵੀ ਤੁਸੀਂ ਇੱਥੇ ਦੋ ਚਾਰ ਦਿਨ ਹੋਰ ਸਾਂਭ ਲਓ, ਵੀ ਅਸੀਂ ਤੁਹਾਡੀ ਮਾਂ ਕੋਲ ਬੇਬੀ ਲੈ ਲਵੇ, ਫਿਰ ਉਹਦੀ ਹਾਲਤ ਪਤਾ ਲੱਗ ਜੂ ਕਿੱਦਾਂ ਦੀ ਆ ਨਾ, ਵੀ ਕਿੰਨਾ ਕੁ ਟਿਕਦਾ ਤੁਹਾਡੇ ਤੋਂ। ਉਹ ਭਰਾਵਾ ਉਹਨਾਂ ਨੇ ਅੱਜ ਬਾਅਦ ਜਦੋਂ ਡਾਕਟਰ ਆਇਆ, ਉਹ ਮੈਨੂੰ ਪਹਿਲਾਂ ਕਹਿੰਦੇ ਅਸੀਂ ਭਾਜੀ ਦੂਜੇ ਵਾਰਡ 'ਚ ਭੇਜਣਾ ਜਿੱਥੇ ਮਤਲਬ ਪੂਰੀ ਪਬਲਿਕ ਬੈਠੀ ਹੈ। ਮੈਂ ਕਿਹਾ ਬਾਈ ਉੱਥੇ ਨਹੀਂ ਮੈਂ ਭੇਜਣਾ, ਮੇਰੇ ਬੱਚੇ ਨੂੰ ਤਾਂ ਆਲਰੇਡੀ ਇਨਫੈਕਸ਼ਨ ਆ। ਉਸ ਤੋਂ ਬਾਅਦ ਮੈਂ ਕਿਹਾ ਉੱਥੇ ਮੈਂ ਕਿਹਾ ਉੱਥੇ ਹੋਰ ਹੋ ਜੂ। ਤੇ ਮੈਨੂੰ ਕਹਿੰਦੇ ਇੱਥੇ ਭੇਜਣਾ ਸੀ। ਮੈਂ ਕਿਹਾ ਇੱਥੇ ਤੇਰੇ ਪੈਸੇ ਪੇ ਕਰਦੇ ਬੈੱਡ ਦੇ। ਅਗਲੇ ਕਹਿੰਦੇ ਮਦਰ ਰੂਮ ਆ, ਮਦਰ।
ਜੇ ਤੇਰੇ ਬੱਚੇ ਨੂੰ ਇਨਫੈਕਸ਼ਨ ਆ, ਤੇਰਾ ਬੱਚਾ ਪ੍ਰੀਮੈਚਿਓਰ ਆ, ਹੈ ਨਾ, ਉਹ ਜਿਹੜੇ ਬਾਕੀ ਬੱਚੇ ਵੀ ਉਸ ਕਮਰੇ 'ਚ ਪਏ ਸੀ ਉਹ ਵੀ ਪ੍ਰੀਮੈਚਿਓਰ ਸੀ, ਹੈ ਨਾ, ਅਤੇ ਤੂੰ ਤਾਂ ਕਰਕੇ ਉੱਥੇ ਕੈਮਰਾ ਲੈ ਕੇ ਗਿਆ ਸੀ। ਫੋਨ ਤੋਂ ਕਿੱਦਾਂ ਕਿੱਦਾਂ ਦੀਆਂ ਕਿਰਨਾਂ, ਕਿੱਦਾਂ ਦੇ ਡੈਮੇਜ ਦੀ ਕਿਰਨਾਂ ਨਿਕਲਦੀਆਂ ਆ, ਨਿਆਣੇ ਲਈ ਕਿੰਨੀਆਂ ਹਾਨੀਕਾਰਕ ਆ ਉਹ, ਹੈ ਨਾ। ਪ੍ਰੈਗਨੈਂਟ ਲੇਡੀ ਦੇ ਕੋਲ ਨਹੀਂ ਜਾਣੀਆਂ ਚਾਹੀਦੀਆਂ, ਤੂੰ ਤੂੰ ਨਿਆਣਿਆਂ ਦੇ ਕੋਲ ਭੋਰਾ ਭੋਰਾ ਬਲੂਰ ਆ ਉਹ ਉਹਨਾਂ ਦੇ ਕੋਲ ਲੈ, ਕਿਸੇ ਹੋਰ ਬੱਚੇ ਨੂੰ ਇਨਫੈਕਸ਼ਨ ਹੋ ਗਈ ਤੇ ਤੂੰ ਕੀ ਗੱਲ ਉਹਨਾਂ ਦਾ ਦੇ ਦੂਗਾ ਨਿਆਣਾ ਉਹਨਾਂ ਦਾ ਅਗਲਿਆਂ ਦਾ?
ਆਪਾਂ ਨਹੀਂ ਜਾਣਾ, ਆਪਾਂ ਚੱਲੇ ਘਰੇ, ਉਹਨਾਂ ਦੀ ਬੈਗ ਆਪਣਾ ਲੈ ਲਿਆ ਕੱਪੜੇ ਦਾ। ਅਸੀਂ ਚੱਲੇ ਹਾਂ, ਅਸੀਂ ਰਹਿਣਾ ਨਹੀਂ, ਚੱਲੇ ਆ ਯਾਰ। ਆਪੇ ਲਿਆਉਣਗੇ ਦਵਾਈਆਂ ਦਵਾਈਆਂ, ਆਪੇ ਕਰਨਗੇ ਖਰਚਾ, ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਲੈ ਦੇਣ ਨਹੀਂ। ਅਸੀਂ ਦੇਖਦੇ ਹਾਂ ਪੱਚੀ ਤੀਹ ਮਿੰਟ ਅਸੀਂ ਲੜਕੀ ਨਿਕਲੇ ਆ, ਉਹ ਆਪਾਂ ਆਪਣੇ ਵੱਲੋਂ ਪ੍ਰੈਂਕ ਕਰਦੇ ਪਏ ਆ, ਸਾਡਾ ਤਾਂ ਪ੍ਰੈਂਕ ਚੱਲਣ ਦਿਆ, ਉਹਨਾਂ ਨੂੰ ਲੱਗਾ ਸੱਚੀ ਗੱਲ ਕਰਨ ਲੱਗ ਪਏ। ਉਹ ਅਸੀਂ ਪਲੈਨਿੰਗ ਬਣਾਈ ਸੀ, ਝੋਲਾ ਹੀ ਚੱਕ ਲਿਆ, ਕੱਪੜੇ ਲੈਣੇ ਉੱਥੇ, ਡਾਕਟਰ ਕਹਿੰਦਾ ਦਵਾਈਆਂ ਲੈ ਕੇ ਆਇਓ, ਮੈਂ ਕਿਹਾ ਅਸੀਂ ਲੈ ਲਓ, ਨਹੀਂ ਨਿਕਲੇ ਆਏ ਆ। ਪਲੈਨਿੰਗ ਦੇ ਜੀ ਕਿੰਨੀ ਕੁ ਤਰੀਕੇ ਨਾਲ ਕਿੰਨੀ ਸਕਸੈਸ ਹੁੰਦੀ ਆ।
ਉਹ ਕਿੱਡਾ ਘਟੀਆ ਇਨਸਾਨ ਆ ਤੂੰ, ਹਸਪੀਟਲ ਦੇ ਵਿੱਚ ਆ ਕੇ ਵੀ ਫਰੈਂਕ ਕਰਨ ਦਿਆ ਆ। ਘਰੇ ਮਰ ਜਾਂਦੇ, ਘੱਟ ਫਰੈਂਕ ਕਰਦੇ ਆ ਤੁਸੀਂ, ਜਿਹੜਾ ਹਸਪਤਾਲ ਜਾ ਕੇ ਵੀ ਤੁਸੀਂ ਆਹ ਚੱਜ ਕਰਨ ਦੇ ਆ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਭੋਰਾ ਕੁ ਨਿਆਣਾ ਆ ਤੇਰਾ ਮਸ਼ੀਨ ਦੇ ਵਿੱਚ ਪਿਆ, ਤੇਰਾ ਹੌਸਲਾ ਕਿੱਦਾਂ ਹੁੰਦਾ ਆ ਤੇਰਾ ਫਰੈਂਕ ਕਰਨ ਦਾ? ਉਹ ਵੀ ਮੂਹਰੇ ਦੰਦੀਆਂ ਕੱਢੀ ਜਾਂਦੀ ਰਹਿੰਦੀ ਆ। ਡਾਕਟਰ ਨੂੰ ਕਹੀ ਜਾਂਦਾ, ਮੈਂ ਡਾਕਟਰ ਨੂੰ ਕਹਿ ਆਇਆ, ਮੈਂ ਨਹੀਂ ਲੈ ਕੇ ਜਾਣੀ ਦਵਾਈ ਦਵਾਈ ਤਾਂ ਇੱਥੇ ਪਈ ਹੈ। ਉਹੀ ਚੰਗਾ ਸੀ ਮੂਹਰੇ, ਅਗਲਾ ਨੇ ਜੁੱਲੀ ਬਿਸਤਰਾ ਤੁਹਾਡਾ ਚੁਕਾਉਂਦਾ, ਤੈਨੂੰ ਪਤਾ ਲੱਗਦਾ।
ਵੀ ਤੇ ਜਿੰਨੇ ਵੀ ਸਾਡੇ ਲਾਗੇ ਰਹਿੰਦੇ ਆ ਨਾ, ਕੋਈ ਨਹੀਂ ਰਹਿੰਦਾ ਹਸਪੀਟਲ ਵੜਿਆ। ਹਾਂ, ਜਿੰਨੇ ਸਾਡੇ ਰਿਸ਼ਤੇਦਾਰ ਲਾਗੇ ਰਹਿੰਦੇ ਆ, ਕੋਈ ਰਿਸ਼ਤੇਦਾਰ ਹਸਪੀਟਲ ਨਹੀਂ ਵੜਿਆ, ਠੀਕ ਆ। ਤੇ ਫੋਨ ਹੀ ਕੀਤੇ ਸਾਰਿਆਂ ਨੇ, ਤੇ ਹਸਪੀਟਲ ਆਉਣ ਦਾ ਫਰਜ਼ ਬਣਦਾ ਆ, ਹਨਾ। ਕਿਤੇ ਪੰਜ ਮਿੰਟ ਦਾ ਰਾਹ ਨਹੀਂ ਫਿਰ ਹਸਪੀਟਲ ਨੂੰ, ਠੀਕ ਆ, ਪੰਜ ਮਿੰਟ ਦਾ ਰਾਹ ਆ, ਬੰਦਾ ਹਸਪੀਟਲ ਆਵੇ ਯਾਰ। ਆਪਾਂ ਕਿਹੜਾ ਤੇ ਕਿਸੇ ਤੋਂ ਪੈਸੇ ਮੰਗਣੇ ਆ, ਹਨਾ? ਜਾਂ ਕਿਤੇ ਅਸੀਂ ਕਿਸੇ ਨੂੰ ਕਹਿਣ ਲੱਗਿਆ ਵੀ ਮੇਰਾ ਮੁੰਡਾ ਬਿਮਾਰ ਆ ਤੇ ਮੈਨੂੰ ਪੈਸੇ ਦਿਓ। ਸਭ ਨੂੰ ਇਹੀ ਆ, ਕਈਆਂ ਨੂੰ ਤਾਂ ਇਹ ਆ ਵੀ ਇਹਦਾ ਮੁੰਡਾ ਬਿਮਾਰ ਆ ਵੀ ਅਸੀਂ ਇਹਨੂੰ ਫੋਨ ਫਾਨ ਰਹਿਣ ਨਹੀਂ ਦਈਏ, ਘਰਾਂ ਨੂੰ ਪਹਿਲਾਂ ਸਹੀ ਹੋ ਜਾਵੇ, ਫਿਰ ਸਾਡੇ ਕੋਲ ਪੈਸੇ ਨਾ ਮੰਗ ਲਵੇ। ਹੈਂ, ਰੱਬ ਨੇ ਇਹੋ ਜਿਹਾ ਟਾਈਮ ਹੀ ਨਹੀਂ ਲਿਆਂਦਾ ਮੇਰੇ ਤੇ ਮੈਨੂੰ ਪੈਸੇ ਮੰਗਣੇ ਪੈਣ। ਇਹੋ ਜਿਹਾ ਟਾਈਮ ਹੀ ਨਹੀਂ ਹੈਗਾ ਮੇਰੇ ਤੇ, ਹਨਾ। ਇਹੋ ਜਿਹਾ ਮੇਰੇ ਤੇ ਟਾਈਮ ਹੀ ਨਹੀਂ ਵੀ ਮੈਨੂੰ ਪੈਸੇ ਮੰਗਣੇ ਪੈਣ, ਹਨਾ। ਤੇ ਤੇ ਮੈਂ ਹੁਣ ਗੱਲ ਯਾਰ ਕਰਨੀ ਨਹੀਂ, ਕੋਈ ਆਇਆ ਸੀ ਕੋਈ ਆਪਣਾ ਵੀ, ਤੇ ਚੱਲ ਛੱਡ ਉਹਦੀ ਗੱਲ ਨਹੀਂ ਕਰਨੀ। ਤੇ ਮੈਂ ਕਹਿੰਦਾ ਸੱਚੀ ਸੱਤੇ ਸਿੱਧੇ ਬੋਲਣਾ ਪੈਣਾ ਵੀ ਤੇ।
ਮੈਂ ਵੀ ਸੋਚਾਂ ਹਜੇ ਤੱਕ ਰਿਸ਼ਤੇਦਾਰਾਂ ਦੀ ਸ਼ਾਮਤ ਕਿਉਂ ਨਹੀਂ ਆਈ ਹੈਗੀ, ਕਿਉਂਕਿ ਡਿੱਗੀ ਖੋਤੀ ਤੋਂ ਗੁੱਸਾ ਘੁਮਾਰ ਤੇ ਪੈਸੇ ਤੇਰੇ ਇੱਧਰ ਲੱਗ ਰਹੇ ਆ, ਪਰ ਲੱਗਦੇ ਵੀ ਕੀ ਆ, ਉਨੇ ਕੁ ਤਾਂ ਤੂੰ ਵਲੋਗਾਂ 'ਚ ਬਣਾ ਲੈਣੇ ਆ ਉਦੋਂ ਜ਼ਿਆਦਾ ਤਾਂ, ਹੈ ਨਾ, ਜਿੰਨੇ ਕੁ ਇੱਥੇ ਲੱਗਣੇ ਆ ਸਰਕਾਰੀ ਹਸਪਤਾਲ 'ਚ, ਉਦੋਂ ਜ਼ਿਆਦਾ ਤੂੰ ਬਣਾ ਲੈਣੇ ਆ। ਅਤੇ ਮੈਂ ਕਿਹਾ ਵੀ ਤੂੰ ਰਿਸ਼ਤੇਦਾਰਾਂ ਦੇ ਦੁਆਲੇ ਕਿਉਂ ਨਹੀਂ ਹੋਇਆ ਵੀ ਰਿਸ਼ਤੇਦਾਰਾਂ ਨੇ ਸਾਡੇ ਨਾਲ ਇੱਦਾਂ ਕਰਤੀ, ਇੱਦਾਂ ਕਰਤੀ, ਹੋ ਗਿਆ ਸ਼ੁਰੂ, ਹੈ ਨਾ, ਵੀ ਉਹਨਾਂ ਨੇ ਕਿਸੇ ਨੇ ਮੇਰਾ ਹਾਲ ਨਹੀਂ ਪੁੱਛਿਆ, ਕਿਸੇ ਨੇ, ਉਹ ਕਿਸੇ ਦੇ ਕੋਲ ਕਿਸੇ ਲਈ ਟਾਈਮ ਹੈ ਨਹੀਂ ਗਾ ਅੱਜ ਕੱਲ੍ਹ, ਆਪਣਿਆਂ ਦੇ ਕੋਲ ਹੈ ਨਹੀਂ ਅਤੇ ਤੂੰ ਲੋਕਾਂ ਨੂੰ ਕਹੀ ਜਾਂਦਾ ਵੀ ਮੈਨੂੰ ਦੇਖਣ ਨਹੀਂ।
ਹਸਪੀਟਲ ਮਿਲਣਾ ਸਪੈਸ਼ਲ ਗੜੇ ਤੋਂ ਤਿੰਨ ਭੈਣਾਂ ਆਈਆਂ ਵਿਚਾਰੀਆਂ ਹੈ, ਤਿੰਨ ਕੁੜੀਆਂ ਵਿਚਾਰੀਆਂ ਹੈ। ਕਹਿੰਦੀ ਭਰਾ ਤੈਨੂੰ ਕਿਸੇ ਚੀਜ਼ ਦੀ ਲੋੜ ਆ ਸਾਨੂੰ ਦੱਸ, ਰੋਟੀ ਦੀ ਲੋੜ ਆ ਮੈਨੂੰ ਕਹਿੰਦੇ ਫੋਨ ਕਰਨਾ ਆ, ਅਸੀਂ ਆਪ ਫੜਾ ਕੇ ਜਾਵਾਂਗੇ। ਇਹ ਨਹੀਂ ਕਿਹਾ ਵੀ ਰੋਟੀ ਆ ਕੇ ਘਰੋਂ ਲੈ ਜੀ, ਆਪ ਫੜਾ ਕੇ ਜਾਵਾਂਗੇ ਵੀਰੇ ਅਸੀਂ। ਮੈਨੂੰ ਕਹਿੰਦੇ ਲੋੜ ਆ ਰੋਟੀ ਦੀ ਵੀਰੇ ਫੋਨ ਕਰ, ਅਸੀਂ ਆਪ ਹਸਪੀਟਲ ਫੜਾ ਜਾਵਾਂਗੇ, ਠੀਕ ਆ। ਹੋਰ ਨਹੀਂ ਕਿਸੇ ਨੇ ਕਹਿਤਾ।
ਪਤਾ ਨਹੀਂ ਉਹ ਕਿਹੜੀਆਂ ਅੰਨ੍ਹੀਆਂ ਹੋਈਆਂ ਭੈਣਾਂ ਆ ਜਿਹੜੀਆਂ ਨੇ ਤੇਰੀ ਕਰਤੂਤ ਦੇਖੀ ਨਾ ਹੋਊਗੀ, ਜਾਂ ਵੀ ਤੂੰ ਕੀ ਕਰਕੇ ਹਟਿਆ। ਹਜੇ ਥੋੜ੍ਹੇ ਦਿਨ ਹੋਏ ਆ ਇੱਕ ਹੋਰ ਭੈਣ ਨਾਲ, ਆਪਦੀ ਬਣਾਈ ਮੂੰਹ ਬੋਲੀ ਭੈਣ ਨਾਲ, ਅਤੇ ਪਤਾ ਨਹੀਂ ਉਹਨਾਂ ਨੇ ਨਾ ਦੇਖੀ ਹੋਊਗੀ, ਹਜੇ ਵੀ ਕੁੜੀਆਂ ਨਹੀਂ ਹਟਦੀਆਂ। ਫਿਰ ਜਦੋਂ ਇੱਦਾਂ ਦਾ ਲੱਤ ਮਾਰਦਾ, ਫਿਰ ਖਾ ਪੀ ਕੇ ਤਾਂ ਫਿਰ ਭੱਜਦੀਆਂ ਆ ਦੂਜਿਆਂ ਵੱਲ ਨੂੰ, ਹੈ ਨਾ, ਵੀ ਸਾਡੀ ਸੁਣੋ, ਮੇਰੀ ਸਾਡੀ ਸੁਣਵਾਈ। ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਇਹਨਾਂ ਨਾਲ ਵੀ ਉਹ ਕੁਛ ਹੀ ਹੋਣਾ ਜਿਹੜਾ ਪਿਛੇ ਅੱਗੇ ਪਿਛਲੀ ਨਾਲ ਕਰਕੇ ਹਟਿਆ।
ਬਾ ਇੱਕ ਮੇਰੀ ਭੂਆ ਦੇ ਫੋਨ ਆਈ ਮੈਨੂੰ ਬਸ, ਤੇ ਉਹ ਨਹੀਂ ਆਪਾਂ ਨੂੰ ਇੱਕ ਫੋਨ ਆਇਆ, ਬਹੁਤ ਰਿਸ਼ਤੇਦਾਰੀ ਭਰਾਵਾ। ਜਿਹੜਾ ਨਾਲ ਹੁਣ ਮੈਂ ਖੜਾ ਆ, ਜਿਹੜਾ ਨਾਲ ਮੈਂ ਖੜਾ ਸੀ ਨਾ ਸਰ, ਜਿਹੜਾ ਨਾਲ ਮੈਂ ਤਿੰਨ ਤਿੰਨ ਦਿਨ ਖੜਾ, ਉਹ ਵੀ ਆਪਣੇ ਦੀ ਗੱਲ ਕਰਦਾ ਮੈਂ, ਉਹਨਾਂ ਨੇ ਵੀ ਨਹੀਂ ਫੋਨ ਕੀਤੇ, ਉਹ ਵੀ ਵੇਲਾ ਮੌਕੇ ਹੀ ਮੁੜ ਕੇ ਸਾਰੇ ਬਾਬਾ, ਜਿਹਨਾਂ ਦੇ ਮੈਂ ਕੋਲੋਂ ਪੈਸੇ ਤੱਕ ਵੀ ਲਵਾ ਰਿਹਾ, ਉਹ ਵੀ ਬੰਦੇ ਨੇ ਆਪਣੀ ਬਾਤ ਬਤਾਈ ਮੈਨੂੰ। ਯਾਰ ਇੰਨਾ ਕੁ ਪਤਾ ਲੱਗ ਜਾਣਾ, ਦੇਖੀ ਜਦੋਂ ਮੁੰਡਾ ਮੇਰਾ ਸਹੀ ਹੋ ਗਿਆ, ਉਦੋਂ ਦੇਖੀ ਜਦੋਂ ਮੈਂ ਕਿਹਾ ਪਾਰਟੀ ਪੂਰਟੀ ਰੱਖਣੀ ਹੈ ਨਾ, ਦੇਖੀ ਉਦੋਂ ਉਦੋਂ ਦੇਖੀ ਮੈਂ।
ਐਵੇਂ ਹੀ ਤੂੰ ਲੱਗਾ ਰਹਿੰਦਾ ਹਰੇਕ ਵਾਰੀ, ਹੈ ਨਾ, ਤੇਰੇ ਕੋਲ ਇਹੀ ਰੰਡੀ ਰੋਣਾ ਹੁੰਦਾ ਹੈ, ਕਿਸੇ ਕੋਲ ਕਿਸੇ ਲਈ ਟਾਈਮ ਹੈ ਨਹੀਂ ਗਾ, ਹੈ ਨਾ। ਅਤੇ ਨਾਲੇ ਹੁਣ ਤੂੰ ਸੁਣ ਮੇਰੀ ਗੱਲ ਧਿਆਨ ਨਾਲ, ਇਹ ਜਿਹੜੀ ਤੇਰੀ ਪ੍ਰੀਤੀ ਹੁੰਦਾ ਕਈਆਂ ਦੇ ਹੁੰਦੇ ਪ੍ਰੀਮੈਚਿਓਰ ਬੇਬੀ ਹੋ ਜਾਂਦੇ ਆ, ਵੱਖਰੀ ਗੱਲ ਨਹੀਂ, ਪਰ ਇਹ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਤੱਕ ਲਾਈਵ ਬੈਠੀ ਸੀ, ਸਵੇਰ ਨੂੰ ਇਹ ਨਿਆਣਾ ਜੰਮਣ ਚਲੇ ਗਈ ਤਾਂ ਨਿਆ ਔਖਾ ਤਾਂ ਨਿਆਣਾ ਹੋਇਆ, ਇਹਦਾ ਤਾਂ ਕੁਛ ਨਹੀਂ ਗਿਆ। ਇਹਨੂੰ ਤਾਂ ਪਤਾ ਸੀ ਮੇਰੀ ਸਰਜਰੀ ਹੋਣੀ ਹੈ, ਮੇਰਾ ਪਹਿਲਾਂ ਸਰਜਰੀ ਨਾ ਹੋਇਆ, ਮੇਰੇ ਆ ਵੀ ਸਰਜਰੀ, ਉਹ ਔਖਾ ਤਾਂ ਨਿਆਣਾ ਹੋਇਆ। ਰਾਤ ਨੂੰ ਤੂੰ ਟਿਕਟੋਕ 'ਤੇ ਲਾਈਵ ਬਹਿਨੀ ਆ, ਹੈ ਨਾ, ਤੂੰ ਰੈਸਟ ਦੇ ਆਪਣੇ ਆਪ ਨੂੰ, ਤੈਨੂੰ ਪਤਾ ਤੂੰ ਨਿਆਣਾ ਜੰਮਣ ਵਾਲੀ ਆ। ਪਰ ਨਹੀਂ ਨਾ, ਇਹ ਉਦੋਂ ਉਦੋਂ ਵੀ ਇੱਦਾਂ ਹੀ head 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 ਲੱਗੀ ਹੋਈ ਸੀ ਅਤੇ ਹੁਣ ਵੀ ਉਹੀ ਹਾਲ। ਝਾਟਾ ਦੇਖ ਕਿੱਦਾਂ ਨੰਗਾ ਝਾਟਾ ਲੈ ਕੇ ਸੁਰਖੀਆਂ ਲਾ ਕੇ, ਜਦ ਤੁਹਾਨੂੰ ਪਤਾ ਹੈ ਵੀ ਨਹੀਂ ਇਹ ਜਣੇਪੇ ਦੇ ਵਿੱਚ ਆਹ ਕੁਛ ਕਰੀਦਾ ਹੁੰਦਾ, ਛਿਲੇ 'ਚ ਇੱਦਾਂ ਦਾ ਕੁਛ ਕੁਛ ਨਹੀਂ ਕਰੀਦਾ। ਪਤਾ ਨਹੀਂ ਤੁਹਾਡੇ ਘਰਾਂ ਦੇ ਵਿੱਚ ਸਿਆਣੇ ਹੈ ਨਹੀਂ, ਜਾਂ ਤੁਹਾਡੀਆਂ ਬੁੜੀਆਂ ਨੂੰ ਪਤਾ ਨਹੀਂ, ਜਾਂ ਤੁਹਾਡੀਆਂ ਬੁੜੀਆਂ ਨੇ ਦੱਸਿਆ ਨਹੀਂ ਤੁਹਾਨੂੰ, ਹੈ ਨਾ, ਤੁਹਾਨੂੰ ਥੋੜ੍ਹੀ ਬਹੁਤੀ ਮੱਤ ਨਹੀਂ ਦਿੱਤੀ ਵੀ ਜੇ ਇੱਦਾਂ ਨਹੀਂ ਕਰੀਦਾ, ਫੇਰ ਉਹੀ ਕੰਮ ਕਰਦੇ। ਚਲੋ ਸਾਨੂੰ ਕੀ ਹੈ, ਤੁਹਾਨੂੰ ਜੋ ਕੁਛ ਹੋਣਾ ਤੁਹਾਨੂੰ ਹੀ ਹੋਣਾ। ਉਹ ਨੈੱਟ 'ਤੇ ਤੁਸੀਂ ਆ ਆ ਕੇ ਦੱਸਣਾ ਸਾਨੂੰ ਆਹ ਹੋ ਗਿਆ, ਆਹ ਹੋ ਗਿਆ, ਸਾਨੂੰ ਤਾਂ content ਬਣਦਾ, ਸਾਨੂੰ ਕੋਈ ਪ੍ਰੋਬਲਮ ਨਹੀਂ, ਹੈ ਨਾ, ਕਰੀ ਜਾਓ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ, ਬਾਏ ਬਾਏ।